ਇਹ ਹੋ ਗਿਆ ਡੱਬਾ ਪੈਕ ਤੇ ਇਹਨਾਂ ਦੀ ਗਾਰੰਟੀ ਕੋਈ ਨਹੀਂ।
ਨਹੀਂ ਕਹੇ ਨੇ।
ਪਠਾਨ ਵਾਲਾ ਮਾਲ ਹੈ ਨਾ, ਓਪਨ ਚੈਲੰਜ।
ਓਏ ਭਾਜੀ, ਆ ਜਾਂਦਾ ਵਾ, ਆਉਂਦਾ ਵਾ ਨਾ ਬਾਹਰ, ਲਾਟ ਆਉਂਦੀ ਬਾਹਰ ਦੇ ਮੁਲਕਾਂ ਚੋਂ, ਗੱਡੀਆਂ ਦੀਆਂ ਲੱਥੀਆਂ ਹੁੰਦੀਆਂ, ਤੇਰੇ ਵਰਗੇ ਕਾਲੇ ਕਾਲੇ ਲਾਹ ਲੈਂਦੇ ਗੱਡੀਆਂ ਚੋਂ। ਉੱਥੇ ਵੀ ਬਹੁਤ ਚੋਰੀਆਂ ਹੁੰਦੀਆਂ, ਇਹ ਨਾ ਸਮਝੋ ਪਾਕਿਸਤਾਨ ਚ ਹੁੰਦੀਆਂ। ਉੱਥੇ ਇੰਜ ਸ਼ੀਸ਼ੇ ਨੂੰ ਮਾਰਦੇ ਆ, ਵਿੱਚੋਂ ਨਵੀਆਂ LED ਕੱਢ ਕੇ ਲੈ ਜਾਂਦੇ ਆ, ਲੈਪਟਾਪ ਲੈ।
ਮੈਂ ਸੁਣਿਆ ਸੀ ਆ ਮੁਲਤਾਨ ਦੇ ਵਿੱਚ ਸਿਟੀ ਪੰਜਾਬ ਦਾ ਬੜਾ ਨਾਮ ਆ।
ਬੜੀ ਪੁਰਾਣੀ ਸ਼ਾਪ ਹੈ ਜੀ ਸਾਡੀ, ਬਾਈਕ ਤਿੰਨ ਚਾਰ ਦੁਕਾਨਾਂ ਨੇ।
ਜੇ ਇੰਨੀ ਪੁਰਾਣੀ ਆ, ਮੈਂ ਇੱਥੋਂ ਫਿਰ ਕੀ ਲੈਣਾ?
ਤੁਹਾਡੇ ਤੋਂ ਜ਼ਿਆਦਾ ਪੁਰਾਣੀ ਨਹੀਂ ਹੈਗੀ, ਇੱਕ ਹੁੰਦਾ ਕਿ ਬੜੀ ਦੇਰ ਤੋਂ ਅਸੀਂ
ਅੱਛਾ, ਅੱਛਾ, ਵੀ ਜ਼ਿਆਦਾ ਦੇਰ ਹੋ ਗਈ ਆ।
ਇਹ ਇੱਕ ਦੁਕਾਨ ਨਹੀਂ ਹੈਗੀ, ਸਾਡੀਆਂ ਚਾਰ ਦੁਕਾਨਾਂ ਨੇ। ਕਿਉਂ ਜੀ?
ਚਾਰ ਦੁਕਾਨਾਂ।
ਚਾਰ ਆ ਤੇ ਇਹਨੂੰ ਚਾਰ ਦੁਕਾਨਾਂ ਤੇ ਇਹਨੂੰ ਬੰਦ ਕਰ ਦਿਓ, ਇੰਨੀਆਂ ਕੀ ਕਰਨੀਆਂ ਤੁਸੀਂ?
ਘੁਮਿਆਰਾਂ ਵਾਲੇ ਚੌਕ ਵੀ ਹੈ।
ਆਪ ਤੇ ਤੁਸੀਂ ਇੱਥੇ ਹੁੰਦੇ।
ਨਹੀਂ ਨਹੀਂ, ਏਦਾਂ ਹੀ ਆ ਨਾ, ਤੁਸੀਂ ਕਹੀ ਛੋਟਾ ਜਿਹਾ ਕਾਰੋਬਾਰ ਆ, ਛੋਟੇ ਤੋਂ ਹੀ ਵੱਡਾ ਹੁੰਦਾ, ਬੰਦਾ ਮਿਹਨਤ ਕਰੇ, ਅੱਲਾਹ ਤਾਲਾ ਮਦਦ ਕਰਦਾ ਹੈ। ਹੁਣ ਤੁਹਾਡੀ ਕੋਈ ਮਦਦ ਕਰੀਏ ਅਸੀਂ?
ਹੈਲੋ।
ਹਾਂ।
ਹਾਂ, ਮੈਂ ਤੁਹਾਨੂੰ ਮਦਦ ਵਾਲਾ ਲੱਗ ਰਿਹਾ?
ਨਹੀਂ, ਇਹ ਤੇ ਮਰਗ ਵਾਲਾ ਲੱਗ ਰਿਹਾ। ਜਿਹੜੇ ਨਹੀਂ ਅੰਗਰੇਜ਼ ਦੇ ਜਨਾਜ਼ੇ ਅੱਗੇ ਮੋਮਬੱਤੀ ਲੈ ਕੇ ਫਿਰਦੇ ਤੇ ਵਾਹ, ਉਹ ਲੱਗ ਰਹੇ ਹੋ ਤੁਸੀਂ।